ਸਿਰਫ ਵੀਹ ਰੁਪਈਆਂ ਵਿੱਚ ਬਣਾਓ ਪੰਜ ਸਟਾਰ ਹੋਟਲ ਵਾਲੀ ਰੈਸਪੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਇਹਦੇ ਲਈ ਆਪਾਂ ਜਿਹੜੇ ਆਲੂ ਆ ਉਹ ਉਬਾਲ ਲਏ ਸੀਗੇ। ਪੰਜ ਛੇ ਆਪਾਂ ਲਏ ਹੋਏ ਨੇ ਜੀ ਬ੍ਰੈਡ, ਜਿਨ੍ਹਾਂ ਦੀਆਂ ਆਪਾਂ ਜਿਹੜੀਆਂ ਸਾਈਡਾਂ ਨੇ ਉਹ ਆਪਾਂ ਕੱਟ ਕਰ ਲਾਂਗੇ, ਇਹਦਾ ਆਪਾਂ ਚੂਰਾ ਬਣਾ ਲਾਂਗੇ। ਚੰਗੀ ਤਰ੍ਹਾਂ ਆਪਾਂ ਚਾਰ ਚੁਫੇਰੋਂ ਇਹਨਾਂ ਦੀਆਂ ਜਿਹੜੀਆਂ ਸਾਈਡਾਂ ਨੇ ਉਹ ਆਪਾਂ ਕੱਟ ਲੈਣੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਟੁਕੜੇ ਬਰੀਕ ਕਰਕੇ ਇਹਨੂੰ ਕਿਸੇ ਵੀ ਭਾਂਡੇ ਵਿੱਚ ਪਾ ਕੇ ਰੱਖ ਲਾਂਗੇ। ਆਲੂ ਆ ਜਿਹੜੀ ਕਿ ਉਹ ਆਪਾਂ ਪਹਿਲਾਂ ਹੀ ਉਬਾਲ ਲਏ ਸੀਗੇ, ਕੁੱਕਰ ਵਿੱਚ ਦੋ ਤਿੰਨ ਸੀਟੀਆਂ ਵਜਾਤੀਆਂ ਸੀ, ਵਧੀਆ ਇਹ ਪੱਕ ਚੁੱਕੇ ਨੇ। ਆਲੂ ਆ ਜਿਹੜੇ ਵਧੀਆ ਪੱਕੇ ਹੋਣੇ ਚਾਹੀਦੇ ਨੇ ਤੇ ਹੱਥਾਂ ਨਾਲ ਇਹਨੂੰ ਮੈਸ਼ ਕਰਕੇ ਆਪਾਂ ਜਿਹੜੇ ਬ੍ਰੈਡ ਬਰੀਕ ਬਰੀਕ ਚੂਰਾ ਕਰੇ ਸੀ ਉਹਦੇ ਵਿੱਚ ਆਪਾਂ ਇਹਨੂੰ ਪਾ ਲਾਂਗੇ। ਪੰਜ ਛੇ ਆਪਾਂ ਲਏ ਹੋਏ ਨੇ ਜੀ ਆਲੂ ਤੇ ਇਹਦੇ ਵਿੱਚ ਆਪਾਂ ਵੱਧ ਘੱਟ ਪਾ ਸਕਦੇ ਹਾਂ ਬ੍ਰੈਡ ਜਾਂ ਆਲੂ ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕਰ ਲੈਣਾ, ਮਤਲਬ ਮੈਸ਼ ਕਰ ਲੈਣਾ ਕਿਸੇ ਵੀ ਮੈਸ਼ਰ ਨਾਲ ਜਾਂ ਹੱਥਾਂ ਨਾਲ ਵੀ ਹੋ ਜਾਣਗੇ ਜਦੋਂ ਇਹ ਚੰਗੀ ਤਰ੍ਹਾਂ ਉਬਾਲੇ ਹੋਣਗੇ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਰਾ ਧਨੀਆ, ਇਹ ਆਪਸ਼ਨਲ ਆ ਜੀ, ਤੁਸੀਂ ਪਾ ਵੀ ਸਕਦੇ ਹੋ ਜੇਕਰ ਪਸੰਦ ਹੋਵੇ। ਥੋੜ੍ਹੀ ਜਿਹੀ ਆਪਾਂ ਪਾਈ ਹੈ ਜੀ ਹਰੀ ਮਿਰਚ। ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਾਰੇ ਮਸਾਲੇ। ਇੱਧਰ ਆਪਾਂ ਅਦਰਕ ਲਸਣ ਦਾ ਜਿਹੜਾ ਪੇਸਟ ਵੀ ਪਾਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਾਲ ਮਿਰਚ ਪਾਊਡਰ, ਗਰਮ ਮਸਾਲਾ ਪਾਊਡਰ ਤੇ ਸਵਾਦ ਅਨੁਸਾਰ ਨਮਕ। ਜਿੰਨਾ ਕੁ ਤੁਸੀਂ ਖਾਂਦੇ ਹੋ ਜੀ ਉਹਦੇ ਹਿਸਾਬ ਨਾਲ ਜਿਹੜੀ ਲਾਲ ਮਿਰਚ ਪਾਊਡਰ ਅਤੇ ਨਮਕ ਉਹ ਆਪਾਂ ਪਾ ਸਕਦੇ ਹਾਂ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਆਟੇ ਵਾਂਗੂ ਗੁੰਨ੍ਹਣਾ। ਇਹਦੇ ਵਿੱਚ ਨਾ ਹੀ ਕੋਈ ਪਾਣੀ ਦੀ ਜ਼ਰੂਰਤ ਆ, ਕਿਉਂਕਿ ਜਿਹੜਾ ਆਲੂਆਂ 'ਚ ਮਾੜਾ ਮੋਟਾ ਜਿਹੜੇ ਹੁੰਦੀ ਹੈਗੀ ਵੀ ਜਿਵੇਂ ਰਸ ਹੁੰਦਾ ਗਾ, ਉਹ ਜਿਵੇਂ ਹੁਣ ਆਪਾਂ ਬ੍ਰੈਡ ਪਾਏ ਉਹਦੇ ਨਾਲ ਵਧੀਆ ਆਟੇ ਦੀ ਤਰ੍ਹਾਂ ਗੁੰਨਿਆ ਜਾਊਗਾ। ਹੁਣ ਆਪਾਂ ਹੱਥਾਂ 'ਤੇ ਘਿਓ ਲਾ ਕੇ ਇਸ ਪ੍ਰਕਾਰ ਜਿਹੜੇ ਰੋਲ ਆ ਉਹ ਆਪਾਂ ਬਣਾ ਲਾਂਗੇ। ਇੱਧਰ ਲਿਆ ਹੋਇਆ ਜੀ ਬ੍ਰੈਡ ਦਾ ਚੂਰਾ ਤੇ ਇਹਦੇ ਉੱਪਰ ਆਪਾਂ ਚੰਗੀ ਤਰ੍ਹਾਂ ਕੋਟ ਕਰ ਦਾਂਗੇ। ਜੇ ਤੁਸੀਂ ਚਾਹੋ ਬੇਸਣ ਜਾਂ ਮੈਦੇ ਦਾ ਘੋਲ ਬਣਾ ਕੇ ਵੀ ਇਹਨੂੰ ਉਹਦੇ ਵਿੱਚ ਡਿੱਪ ਕਰਕੇ ਉਸ ਤੋਂ ਬਾਅਦ ਜਿਹੜਾ ਬ੍ਰੈਡ ਦਾ ਚੂਰਾ ਉਹ ਆਪਾਂ ਲਾ ਸਕਦੇ ਹਾਂ, ਪਰ ਇਸ ਪ੍ਰਕਾਰ ਵੀ ਵਧੀਆ ਪ੍ਰੋਪਰ ਚੰਗੀ ਤਰ੍ਹਾਂ ਜਿਹੜਾ ਉੱਪਰ ਚੂਰਾ ਉਹ ਲੱਗ ਜਾਂਦਾ। ਸੋ ਆਪਾਂ ਇਸ ਪ੍ਰਕਾਰ ਹੀ ਬਣਾ ਰਹੇ ਹਾਂਗੇ। ਚੰਗੀ ਤਰ੍ਹਾਂ ਹੱਥਾਂ 'ਤੇ ਘਿਓ ਲਾ ਕੇ ਰੋਲ ਬਣਾ ਕੇ ਤੇ ਉਹਦੇ ਵਿੱਚ ਕੋਟ ਕਰਕੇ ਆਪਾਂ ਇਸ ਪ੍ਰਕਾਰ ਜਿਹੜੇ ਸਾਰੇ ਉਹ ਆਪਾਂ ਬਣਾ ਲਏ ਸੀ। ਇੱਧਰ ਜਿਹੜਾ ਤੇਲ ਸੀਗਾ ਉਹ ਆਪਾਂ ਗਰਮ ਹੋਣ ਵਾਸਤੇ ਰੱਖਤਾ ਸੀਗਾ। ਤੇਲ ਪੂਰਾ ਗਰਮ ਹੋਣਾ ਚਾਹੀਦਾ ਤੇ ਗਰਮ ਗਰਮ ਵਿੱਚ ਆਪਾਂ ਇੱਕ ਇੱਕ ਕਰਕੇ ਇਹਨੂੰ ਪਾਉਂਦੇ ਜਾਵਾਂਗੇ ਤੇ ਪਕਾ ਲੈਣਾ। ਪਕਾਉਣੇ ਆਪਾਂ ਇਹਨੂੰ ਮੀਡੀਅਮ 'ਤੇ ਕਰਕੇ ਗੈਸ, ਕਿਉਂਕਿ ਤਾਂ ਜੋ ਜਿਹੜਾ ਅੰਦਰੋਂ ਇਹ ਵਧੀਆ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਏ। ਗੈਸ ਆਪਾਂ ਮੀਡੀਅਮ 'ਤੇ ਰੱਖਿਆ ਹੋਇਆ ਹੈਗਾ ਤੇ ਹੁਣ ਆਪਾਂ ਇਹਨੂੰ ਪੱਕਣ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਤਾਂ ਜੋ ਇਹ ਅੰਦਰੋਂ ਚੰਗੀ ਤਰ੍ਹਾਂ ਪੱਕ ਜਾਣ, ਚਾਰ ਚੁਫੇਰੋਂ ਜਿਹੜੇ ਬਰਾਊਨ ਹੋ ਜਾਣ ਤੇ ਵਧੀਆ ਬਣ ਕੇ ਤਿਆਰ ਹੋਣ। ਤੇ ਇਹਨਾਂ ਦਾ ਜਿਹੜਾ ਕਲਰ ਆ ਬਹੁਤ ਹੀ ਪਿਆਰਾ ਲੱਗ ਰਿਹਾ ਸੀ ਜਦੋਂ ਇਹ ਪੱਕ ਰਹੇ ਸੀਗੇ। ਸੋ ਇਹਨਾਂ ਨੂੰ ਜਦੋਂ ਇਹ ਪੂਰੇ ਬਰਾਊਨ ਹੋ ਜਾਣ, ਉਸ ਮਤਲਬ ਵੀ ਹਲਕੇ ਜਿਹੜਾ ਕਲਰ ਆ ਤੁਸੀਂ ਦੇਖ ਸਕਦੇ ਵੀ ਜਿਹੜਾ ਬਦਲ ਗਿਆ ਹੈਗਾ, ਤੇ ਇਹਨੂੰ ਇਸ ਪ੍ਰਕਾਰ ਆਪਾਂ ਸਾਰਿਆਂ ਨੂੰ ਪਕਾ ਲਿਆ ਸੀ। ਹੁਣ ਆਪਾਂ ਇਹਨੂੰ ਬਾਹਰ ਕੱਢ ਲਾਂਗੇ, ਦੂਜਾ ਪੂਰ ਪਾ ਦਾਂਗੇ ਤੇ ਸਾਰੇ ਜਿਹੜੇ ਆਪਾਂ ਬ੍ਰੈਡ ਕ੍ਰਮ ਬਣਾਏ ਹੋਏ ਨੇਗੇ ਇਹਨਾਂ ਨੂੰ ਆਪਾਂ ਇਸ ਪ੍ਰਕਾਰ ਹੀ ਚੰਗੀ ਤਰ੍ਹਾਂ ਪਕਾ ਲਾਂਗੇ। ਸੋ ਜਦੋਂ ਆਪਾਂ ਮੀਡੀਅਮ 'ਤੇ ਰੱਖਾਂ ਤੇ ਅੰਦਰੋਂ ਵੀ ਵਧੀਆ ਪੱਕ ਜਾਣਗੇ ਤੇ ਬਹੁਤ ਹੀ ਟੇਸਟੀ ਜਿਹੜੇ ਬਣ ਕੇ ਤਿਆਰ ਹੋਣਗੇ। ਹੁਣ ਕਈ ਵਾਰ ਬੱਚੇ ਮੰਗ ਕਰਦੇ ਨੇ ਵੀ ਅਸੀਂ ਕੋਈ ਨਮਕੀਨ ਚੀਜ਼ ਖਾਣੀ ਆ, ਜੋ ਕੋਈ ਵੀ ਕਹਿੰਦਾ ਵੀ ਨਮਕੀਨ ਚੀਜ਼ ਖਾਣੀ ਆ, ਤਾਂ ਇਹ ਆਪਾਂ ਤੁਰੰਤ ਬਣਾ ਕੇ ਖਾ ਸਕਦੇ ਹਾਂ, ਕਿਉਂਕਿ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ ਤੇ ਬਹੁਤੇ ਸਮਾਨ ਦੀ ਵੀ ਜ਼ਰੂਰਤ ਨਹੀਂ ਹੁੰਦੀ। ਇਸ ਪ੍ਰਕਾਰ ਆਪਾਂ ਸਾਰੇ ਬਣਾ ਲਏ ਸੀ ਜੀ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਨਾ, ਬਹੁਤ ਹੀ ਟੇਸਟੀ ਬਣਦੇ ਨੇਗੇ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ। ਸੋ ਜ਼ਰੂਰ ਟਰਾਈ ਕਰਨਾ, ਵੀਡੀਓ ਵਧੀਆ ਲੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।